ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ K nine News Punjab.
ਬੰਗਾ ਸ਼ਹਿਰ ਦੇ ਬੱਸ ਸਟੈਂਡ ਦੇ ਬਾਹਰ ਚੱਲੀਆਂ ਗੋਲੀਆਂ, ਲੋਕਾਂ 'ਚ ਛਾਇਆ ਦਹਿਸ਼ਤ ਦਾ ਮਾਹੌਲ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਬੰਗਾ ਸ਼ਹਿਰ 'ਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਬੱਸ ਸਟੈਂਡ ਦੇ ਬਾਹਰ ਇੱਕ ਧਿਰ ਦੇ ਵਿਅਕਤੀਆਂ ਵੱਲੋਂ ਦੂਜੀ ਧਿਰ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੇ ਨਾਲ ਪੰਜ ਵਿਅਕਤੀਆਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਖਬਰ ਮਿਲੀ ਹੈ। ਜ਼ਖਮੀਆਂ ਨੂੰ ਮੌਕੇ ਤੇ ਨਜ਼ਦੀਕੀ ਪੈਂਦੇ ਹਸਪਤਾਲ ਗੁਰੂ ਨਾਨਕ ਮਿਸ਼ਨ ਚਾਹਾ ਕਲੇਰਾਂ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਗੰਭੀਰ ਹਾਲਤ ਨੂੰ ਵੇਖਦੇ ਹੋਏ ਲੁਧਿਆਣਾ ਵਿਖੇ ਰੈਫਰ ਕਰ ਦਿੱਤਾ ਗਿਆ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਦੋ ਵੱਖ-ਵੱਖ ਗੱਡੀਆਂ ਵਿੱਚ ਸਵਾਰ ਦੋ ਵੱਖ-ਵੱਖ ਧਿਰਾਂ ਦੇ ਵਿਅਕਤੀ ਪਹਿਲਾਂ ਬੰਗਾ ਦੇ ਮੁਕੰਦਪੁਰ ਰੋਡ ਵਿਖੇ ਇੱਕ ਦੂਜੇ ਦੇ ਆਹਮੋ ਸਾਹਮਣੇ ਹੋਏ ਅਤੇ ਇੱਕ ਧਿਰ ਵੱਲੋਂ ਦੂਜੀ ਧਿਰ ਤੇ ਇੱਕ ਫਾਇਰ ਦਾਗਿਆ ਗਿਆ। ਉਪਰੰਤ ਦੋਵੇਂ ਧਿਰਾਂ ਇੱਕ ਦੂਜੇ ਦਾ ਪਿੱਛਾ ਕਰਦੇ ਹੋਏ ਸਥਾਨਕ ਬੱਸ ਸਟੈਂਡ ਦੇ ਬਾਹਰ ਆਪਸ ਵਿੱਚ ਫਿਰ ਟਕਰਾ ਗਏ ਅਤੇ ਇੱਕ ਧਿਰ ਵੱਲੋਂ ਦੂਜੀ ਧਿਰ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਚਸ਼ਮਦੀਦਾਂ ਨੇ ਦੱਸਿਆ ਕਿ ਗੋਲੀਆਂ ਇਸ ਤਰ੍ਹਾਂ ਚੱਲੀਆਂ ਜਿਨ੍ਹਾਂ ਦੀ ਗਿਣਤੀ ਦਾ ਕੋਈ ਹਿਸਾਬ ਨਹੀਂ ਰਿਹਾ। ਇਸ ਹੋਈ ਗੋਲੀਬਾਰੀ ਵਿੱਚ ਪੰਜ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੌਕੇ ਤੋਂ ਉਹਨਾਂ ਦੇ ਹੀ ਸਾਥੀ ਚੁੱਕ ਕੇ ਲੈ ਗਏ ਅਤੇ ਉਹਨਾਂ ਨੂੰ ਗੁਰੂ ਨਾਨਕ ਮਿਸ਼ਨ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਇਸ ਘਟਨਾ ਦੀ ਖਬਰ ਮਿਲਦੇ ਹੀ ਥਾਣਾ ਸਿਟੀ ਬੰਗਾ ਦੇ ਪੁਲਿਸ ਅਧਿਕਾਰੀ ਮੌਕੇ ਪੁੱਜ ਗਏ ਅਤੇ ਘਟਨਾ ਸਬੰਧੀ ਵੇਰਵੇ ਲੈਣੇ ਸ਼ੁਰੂ ਕਰ ਦਿੱਤੇ, ਜਿਨ੍ਹਾਂ ਮੌਕੇ ਤੇ ਚੱਲੀਆਂ ਗੋਲੀਆਂ ਨੇ ਖਾਲੀ ਖੋਲ ਅਤੇ ਨੁਕਸਾਨੇ ਵਾਹਨਾਂ ਦੇ ਪੁਰਜੇ ਜੋ ਘਟਨਾ ਵਾਲੇ ਸਥਾਨ ਤੇ ਪਏ ਹੋਏ ਸਨ, ਕਬਜ਼ੇ ਵਿੱਚ ਲੈਣ ਉਪਰੰਤ ਨਜ਼ਦੀਕ ਪੈਂਦੀਆਂ ਇਮਾਰਤਾਂ ਤੇ ਲੱਗੇ ਸੀ ਸੀ ਟੀ ਵੀ ਕੈਮਰਿਆਂ ਦੀ ਫੁਟੇਜ ਦੀ ਜਾਂਚ ਕੀਤੀ। ਮੌਕੇ ਤੇ ਪੁੱਜੇ ਜ਼ਿਲ੍ਹਾ ਮੁਖੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ, ਹੁਣ ਤੱਕ ਕੀਤੀ ਜਾਂਚ ਵਿੱਚ ਪਤਾ ਲੱਗਾ ਹੈ ਕਿ ਉਕਤ ਘਟਨਾ ਵਿੱਚ ਪੰਜ ਵਿਅਕਤੀ ਗੰਭੀਰ ਜ਼ਖਮੀ ਹੋਏ ਹਨ, ਜਦਕਿ ਗੋਲੀਆਂ ਚਲਾਉਣ ਵਾਲੇ ਕਾਰ ਸਵਾਰ ਤਿੰਨਾਂ ਵਿੱਚੋਂ ਦੋ ਵਿਅਕਤੀਆਂ ਦੀ ਪਛਾਣ ਕਰ ਲਈ ਗਈ ਹੈ, ਜੋ ਬੰਗਾ ਬਲਾਕ ਨਾਲ ਹੀ ਸੰਬੰਧਿਤ ਹਨ, ਜਿਨ੍ਹਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਅਤੇ ਇਹਨਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਉਨ੍ਹਾਂ ਗੈਂਗਵਾਰ ਬਾਰੇ ਪੱਤਰਕਾਰਾਂ ਵੱਲੋਂ ਕੀਤੇ ਸਵਾਲ ਤੇ ਕਿਹਾ, ਨਹੀਂ, ਇਹ ਗੈਂਗਵਾਰ ਨਹੀਂ ਹੈ, ਸਗੋਂ ਦੋ ਆਪਸੀ ਧਿਰਾਂ ਦੀ ਕੋਈ ਪੁਰਾਣੀ ਰੰਜਿਸ਼ ਹੈ। ਹਸਪਤਾਲ ਤੋਂ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਜੋ ਵਿਅਕਤੀ ਗੰਭੀਰ ਜ਼ਖਮੀ ਹੋਏ ਹਨ, ਉਨ੍ਹਾਂ ਵਿੱਚ ਹਰਪ੍ਰੀਤ ਸਿੰਘ ਉਰਫ ਹਨੀ, ਰਿੰਪਲ, ਸੁਜ਼ਲ, ਮਨਦੀਪ ਸਿੰਘ, ਸਾਹਿਲ ਦੱਸੇ ਗਏ। ਪੁਲਿਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਬੰਗਾ ਤੋਂ ਆਰ ਡੀ ਰਾਮਾ ਦੀ।
ਜੀ ਸਰ।
ਅੱਜ ਇੱਥੇ ਬੰਗਾ ਦੇ ਵਿੱਚ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ। ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ਡ ਪਰਸਨ ਸੀਗੇ ਜਿਹੜੇ ਆਈ ਟਵੰਟੀ ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ ਐਫ ਆਈ ਆਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ।
ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਨੇ?
ਇਹ ਜੀ ਨਹੀਂ, ਇਹ ਨਹੀਂ ਅਸੀਂ ਹਜੇ ਤੱਕ ਕਹਿ ਸਕਦੇ ਹੈਗੇ, ਬਟ ਇੰਨਾ ਪਤਾ ਲੱਗਿਆ ਕਿ ਜਿਹੜੇ ਅਕਿਊਜ਼ਡ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।
ਆ ਜਿਹਨਾਂ ਤੇ ਬਾਈ ਨੇਮ ਪਰਚਾ ਕਰਨਾ, ਉਹਨਾਂ ਦਾ ਕੀ ਨਾਮ ਆ?
ਅ, ਹਜੇ ਤੱਕ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਹੈਗੇ ਆ ਜੋ ਹੁਣ ਤੱਕ ਤਫਤੀਸ਼ ਤੱਕ ਆਏ ਆ, ਇੱਕ ਅਜੇ ਹੈ ਤੇ ਇੱਕ ਸੌਰਵ ਹੈਗਾ।
ਦੋਨੇ ਬੰਗਿਆਂ ਦੇ?
ਹਾਂਜੀ, ਇਹ ਸਬ ਡਿਵੀਜ਼ਨ ਬੰਗਾ ਦੀ ਰਹਿਣ ਵਾਲੇ ਆ।
ਤੇ ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਹਜੇ ਜੀ ਅਸੀਂ ਸਾ- ਸਾਡੀ ਤਫਤੀਸ਼ ਚੱਲ ਰਹੀ ਹੈਗੀ ਆ ਤੇ ਉਹ ਹਜੇ ਅਸੀਂ ਐਗਜ਼ੈਕਟ ਨਹੀਂ ਦੱਸ ਸਕਦੇ, ਬਟ ਇੰਨਾ ਹੈਗਾ ਕਿ ਜ- ਅ, ਜਿਹੜੇ ਇੰਜਰਡ ਹੋਏ ਆ ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ
Thank you sir.